ਇਹ ਜੀ ਮਿਤੀ ਪੰਜ ਛੇ ਦਸੰਬਰ ਦੀ ਦਰਮਿਆਨੀ ਰਾਤ ਨੂੰ ਅ, ਡਾਕਟਰ ਅ, ਕਮਲਜੀਤ ਜੀ ਨੇ, ਉਹਨਾਂ ਦਾ ਕਮਲ ਹਸਪੀਟਲ ਹੈ, ਉਹਦੇ ਵਿੱਚੋਂ ਅ, ਕੋਈ ਕੈਸ਼ ਚੋਰੀ ਜਿਹੜਾ ਹੋ ਗਿਆ ਸੀਗਾ। ਉਹਦੇ ਸਬੰਧ ਦੇ ਵਿੱਚ ਐਫ I R number ਇੱਕ ਸੌ ਪੱਚੀ ਜਿਹੜੀ ਦਰਜ ਕੀਤੀ ਗਈ ਔਰ ਸੀਸੀਟੀਵੀ ਕੈਮਰੇ ਦੇ ਥਰੂ ਜਿਹੜਾ ਵਾ ਇਹ ਜਿਹੜਾ ਕਲਪ੍ਰਿਟ ਹੈ, ਇਹਨੂੰ ਆਇਡੈਂਟੀਫਾਈ ਕਰਕੇ ਤੇ ਇਹਨੂੰ ਅਰੈਸਟ ਕੀਤਾ ਗਿਆ ਔਰ ਜਿੰਨੀ ਹੰਡਰਡ ਪਰਸੈਂਟ ਜਿਹੜੀ ਰਿਕਵਰੀ ਕਰ ਲਈ।
ਸਰ, ਇਸ ਨੇ ਚੋਰੀ ਕੀਤੀ ਸੀ ਜਿਹੜੀ, ਉਹ ਕਿਸ ਤਰ੍ਹਾਂ ਪਤਾ ਲੱਗਾ?
ਉਹ ਮੈਂ ਤੁਹਾਨੂੰ ਉਹੀ ਦੱਸ ਕੇ ਹਟਿਆ ਜੀ ਵੀ ਇਹ ਸੀਸੀਟੀਵੀ ਕੈਮਰੇ ਦੇ ਵਿੱਚ ਉੱਦਾਂ ਤਾਂ ਇਹਨੇ ਕੈਮਰੇ ਜਿਹੜੇ ਆਉਂਦੇ ਹੀ ਬੰਦ ਕਰ ਦਿੱਤੇ ਸੀ, ਬਟ ਜਦੋਂ ਇਹ ਅੰਦਰ ਐਂਟਰ ਅੰਦਰ ਕੀਤਾ ਤਾਂ ਉਹ ਛੋਟਾ ਜਿਹਾ ਕਲਿੱਪ ਇੱਕ ਆ ਗਿਆ ਸੀਗਾ। ਉਸ ਕਲਿੱਪ ਤੋਂ ਅਸੀਂ ਜਦੋਂ ਬਰੀਕੀ ਨਾਲ ਇਹਦੇ ਹਾਵ ਭਾਵ ਤੇ ਦੂਜੇ ਜਿਹੜੇ ਉਹ ਆਇਡੈਂਟੀਫਾਈ ਕੀਤੇ ਸਾਰੇ, ਤੇ ਉੱਥੋਂ ਜਿਹੜਾ ਸਾਨੂੰ ਪਤਾ ਲੱਗਾ ਵੀ ਡਾਕਟਰ ਪਤਾ ਜਿਹੜਾ ਡਾਕਟਰ ਸਾਹਿਬ ਨੂੰ ਪੁੱਛਗਿੱਛ ਕੀਤੀ ਕਿ ਵੀ ਫਲਾਣੇ ਕਿਹੜੇ ਕਿਹੜੇ EMPLOYEES ਹੈ ਜਾਂ ਕਿਹੜੇ ਕਿਹੜੇ ਰਹੇ ਆ, ਤਾਂ ਉਹ ਆ ਕੇ ਜ਼ੀਰੋ ਇੱਕ ਬਲਜੀਤ ਸਿੰਘ ਨਾਂ ਦੇ ਆਦਮੀ ਤੇ ਹੋਈ। ਜਦੋਂ ਬਲਜੀਤ ਸਿੰਘ ਦਾ ਅਸੀਂ ਬੈਕਗ੍ਰਾਉਂਡ ਪਤਾ ਕੀਤਾ ਤੇ ਪਹਿਲੇ ਵੀ ਦੋ criminal case register C, but ਇਹ ਦੋ ਸਾਲ ਪਹਿਲੇ ਤੋਂ ਛੱਡ ਕੇ ਜਾ ਚੁੱਕਾ ਸੀਗਾ। ਤੋਂ ਬਲਜੀਤ ਨੂੰ ਜਦੋਂ ਕੇਸ ਰਜਿਸਟਰ ਕਰਕੇ ਬਲਜੀਤ ਨੂੰ ਲਿਆ ਕੇ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਮੰਨਿਆ ਔਰ ਜਿਹੜੀ ਤਿੰਨ ਲੱਖ ਦੋ ਹਜ਼ਾਰ ਰੁਪਏ ਜਿਹੜਾ ਹੰਡਰਡ ਪਰਸੈਂਟ ਜਿਹੜੀ ਰਿਕਵਰੀ ਹੈ ਅ, ਜਿੰਨੀ ਸੀਗੀ ਉਹਨਾਂ ਦੀ, ਉਹ ਰਿਕਵਰੀ ਸਾਰੀ ਹੋ ਗਈ ਹੈ। ਔਰ ਇਹਦੇ ਵਿੱਚ ਇੱਕ ਉਹਨਾਂ ਦਾ ਡਰਾਈਵਿੰਗ ਲਾਇਸੈਂਸ ਐਂਡ ਉਹਨਾਂ ਦੇ ਵਿਜ਼ਿਟਿੰਗ ਕਾਰਡ ਵੀ ਸੀਗੇ ਉਸ ਬੈਗ ਦੇ ਵਿੱਚ, ਜਿਹੜੇ ਨਾਲ ਪੈਸਿਆਂ ਦੇ ਨਾਲ ਉਹ ਵੀ ਨਾਲ ਲੈ ਗਿਆ ਸੀਗਾ ਗਲਤੀ ਨਾਲ, ਉਹ ਵੀ ਸਾਰਾ ਰਿਕਵਰ ਹੋ ਚੁੱਕਾ ਹੈ। ਜਿਹੜੇ ਮੋਟਰਸਾਈਕਲ ਤੇ ਆਇਆ ਸੀਗਾ, ਉਹ ਮੋਟਰਸਾਈਕਲ ਵੀ ਪੁਲਿਸ ਨੇ ਰਿਕਵਰ ਕਰ ਲਿਆ।
ਸਰ, ਕਿੰਨੀ ਪੇਮੈਂਟ ਸੀਗੀ ਕੁੱਲ ਜੀ?
ਤਿੰਨ ਲੱਖ ਤੇ ਦੋ ਹਜ਼ਾਰ ਰੁਪਏ ਜਿਹੜਾ ਜੀ ਟੋਟਲ ਸਾਰਾ ਅਲੱਗ-ਅਲੱਗ ਡਿਨੋਮੀਨੇਸ਼ਨ ਦੇ ਨੋਟ ਸੀਗੇ ਵਿੱਚ ਪੰਜ ਪੰਜ ਸੌ ਦੇ, ਦੋ ਸੌ ਦੋ ਸੌ ਦੇ, ਸੌ ਸੌ ਦੇ, ਈਵਨ ਪੰਜਾਹ, ਵੀਹ, ਦਸ ਸਾਰੇ। ਉਹ ਟੋਟਲ ਜਿਹੜਾ ਸੀਗਾ ਉਹ ਜਿਹੜਾ ਸੀਗਾ ਉਹ ਤਿੰਨ ਲੱਖ ਤੇ ਦੋ ਹਜ਼ਾਰ ਰੁਪਏ ਕਰੀਬ ਬਣਦਾ, ਕਿਉਂਕਿ ਇਹ ਜਿਹੜੀ ਸੀ ਸਾਰੀ ਉਹਨਾਂ ਦੀ ਡਾਕਟਰ ਸਾਹਿਬ ਦੇ ਕੁਛ ਪੈਸੇ ਤਾਂ ਉਹਨਾਂ ਨੇ ਕੋਈ ਦੇਣ ਵਾਸਤੇ ਰੱਖੇ ਸੀਗੇ ਜਿਹੜੇ ਪੰਜ ਪੰਜ ਸੌ ਵਾਲੇ ਸੀ, ਉਹਨਾਂ ਨੂੰ ਪਤਾ ਸੀਗਾ। ਦੂਜਾ ਜਿਹੜਾ ਵਾ ਉਹਦਾ ਸਾਰਾ ਉਹਨਾਂ ਨੇ ਰਜਿਸਟਰ ਲਾਇਆ ਉੱਤੇ, ਉਹ ਆਪਣੀ ਡੇਲੀ ਜਿਹੜੀ ਹੈ ਅਹ, ਲਿਖ ਲੈਂਦੇ ਆ ਵੀ ਜਿਹੜੀ ਹੈਗੀ ਹੈ, ਜਿਹੜੇ ਉਹਦੇ ਪੈਸੇ ਆ ਉਹ ਉਹ ਪਿਛਲੇ ਅੱਠ ਦਸ ਦਿਨ ਦੇ ਪੈਸੇ, ਅੱਠ ਦਸ ਦਿਨਾਂ ਦੇ ਪੈਸੇ ਉਹਨਾਂ ਦੇ ਕੋਲ ਪਏ ਸੀ ਉਹ ਸਾਰੇ।
ਸਰ, ਇਹਦੀ ਕ੍ਰਿਮੀਨਲ ਡਾਇਰੀ ਕੀ ਹੈ?
ਕ੍ਰਿਮੀਨਲ ਡਾਇਰੀ ਤੇ ਦੋ ਕੇਸਿਸ ਰਜਿਸਟਰ ਹੈ। ਇੱਕ ਇੱਥੇ ਚੋਰੀ ਦਾ ਕੇਸ ਜਿਹੜਾ ਆਲਰੇਡੀ ਸਿਟੀ ਨਕੋਦਰ ਚ ਦਰਜ ਹੈ ਔਰ ਇੱਕ ਇੱਥੇ ਡਾਕਾ ਮਾਰਨ ਦਾ ਕੇਸ ਕੋਤਵਾਲੀ ਕਪੂਰਥਲਾ, ਉਹਦੇ ਵਿੱਚ ਦਰਜ ਹੈ ਤਿੰਨ ਸੌ ਬਾਨਵੇਂ, ਤਿੰਨ ਸੌ ਚੁਰਾਨਵੇਂ, ਜਿਹੜਾ ਕਿ ਬਹੁਤ ਹੀ ਹੀਨੀਅਸ ਕ੍ਰਾਈਮ ਦਾ ਕੇਸ ਹੈ। ਉਹ ਇੱਥੇ ਦੋ ਕੇਸ ਜਿਹੜੇ ਦਰਜ ਨੇ।
ਸਰ, ਇਹਨੇ ਜਦੋਂ ਚੋਰੀ ਕੀਤੀ ਉਸ ਟਾਈਮ ਕੋਈ ਚੌਂਕੀਦਾਰ ਹੈ ਨਹੀਂ ਸੀ ਹਸਪੀਟਲ 'ਚ?
ਤੇ ਚੌਕੀਦਾਰ ਜੀ, ਗਿਆਰਾਂ ਵਜੇ ਦਾ ਟਾਈਮ ਹੈ ਜਦੋਂ ਇਹ ਚੋਰੀ ਕੀਤੀ, ਈਵਨ ਚੌਕੀਦਾਰ ਵੀ ਉੱਥੇ ਸੀਗਾ ਔਰ ਈਵਨ ਕਿ ਜਿਹੜਾ ਉਹਦਾ ਸਟਾਫ ਵੀ ਉੱਥੇ ਸੀ, ਬਟ ਉਹਦੀ ਕੁਛ ਅਹ, ਜਿਹੜਾ ਹਸਪੀਟਲ ਹੈ ਉਹਦੀ ਜਿਹੜੀ ਪੈਰੀਫੇਰੀ ਚਾਰ ਦੀਵਾਰੀ ਹੈ, ਇੱਕ ਸਾਈਡ ਉਹਦੀ ਉਹਦੀ ਅਹ, ਦੋ ਸਾਈਡ, ਈਵਨ ਕਿ ਚਾਰੇ ਸਾਈਡ ਤੇ ਜਿਹੜਾ ਓਪਨ ਹੈ ਉਹ, ਚਾਰੇ ਸਾਈਡ ਤੋਂ। ਇਹਨੂੰ ਪਤਾ ਸੀਗਾ ਅਹ, ਵੀ ਇੱਕ ਜਿਹੜੀ ਖਿੜਕੀ ਜਿਹੜੀ ਹੈ ਉਹ ਸ਼ਾਇਦ ਖੁੱਲੀ ਰਹਿੰਦੀ, ਇਹਨੂੰ ਪਤਾ ਸੀਗਾ ਉਹਦੇ ਬਾਰੇ। ਇਸ ਉੱਥੋਂ ਹੀ ਕੰਧ ਤੋਂ ਟੱਪ ਕੇ ਅੰਦਰ ਵੜਿਆ ਔਰ ਉਹ ਖ- ਖਿੜਕੀ ਖੋਲ੍ਹ ਕੇ ਇਹਨੇ ਜਿਹੜਾ ਉਹ ਪੈਸਿਆਂ ਦੀ ਜਿਹੜੀ ਚੋਰੀ ਕਰ ਲਈ।
ਤੇ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਇਹਦੇ ਕੇਸ ਕੇਸ ਜਿਹੜਾ ਅੰਡਰ ਰੈਲੇਵੈਂਟ ਸੈਕਸ਼ਨ ਰਜਿਸਟਰ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਇਹ ਤਾਂ ਪੈਸੇ ਰਿਕਵਰ ਹੋ ਗਏ ਨੇ ਸਾਰਾ, ਤੇ ਇਹਦੇ ਕੋਲ ਹੋਰ ਵੀ ਜੇ ਕੋਈ ਨੇ ਕੀਤੀਆਂ ਹੋਣਗੀਆਂ, ਉਹਦੇ ਬਾਰੇ ਵੀ ਇਹਦੇ ਕੋਲ ਜਿਹੜਾ ਪੁੱਛਗਿੱਛ ਕੀਤੀ ਜਾਏਗੀ।